ਨਵੇਂ ਕਾਨੂੰਨ ਲਿਆਂਦੇ ਨੂੰ ਰੱਦ ਕਰੋ। ਇਹ ਜਿਹੜੀਆਂ ਕਾਪੀਆਂ ਮੋਦੀ ਸਰਕਾਰ ਨਾਲ ਨਵੇਂ ਕਾਨੂੰਨ ਪਿੱਛੇ ਨੂੰ ਘੁਮਾ ਕੇ ਮੰਡੀਕਰਨ ਬੋਰਡ ਖਤਮ ਕਰਨ ਵਾਸਤੇ ਦੁਬਾਰਾ ਤੇ ਫੇਰ ਇਹ ਪੰਜਾਬ ਸਰਕਾਰ ਕੋਲ ਆਪਣਾ ਪੰਜਾਬ ਵਿੱਚ ਕਾਪੀਆਂ ਭੇਜੀਆਂ, ਉਹਦਾ ਵਿਰੋਧ ਕਰਿਆ ਅੱਜ ਸਾੜ ਕੇ। ਇਹ ਕਾਨੂੰਨ ਅਸੀਂ ਨਹੀਂ ਲਾਗੂ ਹੋਣ ਦੇਵਾਂਗੇ ਜੀ।
ਇਹ
ਕੋਈ ਵਾਪਸ ਨਹੀਂ ਭੇਜਿਆ ਜੀ, ਸਾਰੀਆਂ ਰਲੀਆਂ ਮਿਲੀਆਂ ਸਰਕਾਰਾਂ ਅੰਨੀ ਖਾਂਦੀ ਆ, ਚੋਰ ਚੱਟਦੇ ਆ, ਉਹ ਕੰਮ ਹੋਇਆ ਜੀ।
ਤਾਂ ਹੁਣ
ਜਿਹੜੇ ਮਾੜੇ ਕਾਨੂੰਨ ਭੇਜੇ ਹੁਣ ਦੇਖ ਕੇ ਜੀ ਸਾਡੀ ਸਰਕਾਰ ਨੂੰ, ਇਹ ਅਸੀਂ ਹੋਣ ਨਹੀਂ ਦੇਣੇ, ਇਹਦੇ ਵਿਰੋਧ ਵਿੱਚ ਸਾਡੇ ਜੀ।
ਹੂੰ ਹੂੰ
ਫਸਲਾਂ ਦਾ ਰੇਟ ਜਮਾਂ ਹੀ ਡਾਊਨ ਲਾ ਦੇਣਾ, ਉਹਨਾਂ ਆਪਣੀ ਮਨਮਰਜ਼ੀ ਕੇ ਰੇਟ ਕਰਨੇ ਜੀ।
ਹੂੰ ਹੂੰ
ਜਦ ਪ੍ਰਾਈਵੇਟ ਮੰਡੀ ਹੋ ਗਈ ਜੀ, ਜਿਹੜੀ ਸਾਡੀ ਹੁਣ ਤੇਈ ਚੌਵੀ ਸੌ ਨੂੰ ਵਿਕਦੀ, ਫਿਰ ਹਜ਼ਾਰ ਪੰਦਰਾਂ ਸੌ ਨੂੰ ਵਿਕੂਗੀ ਜੀ। ਜਿੱਕਣ ਬਾਹਰ ਯੂਪੀ ਬਿਹਾਰ ਮੈਂ ਵਿਕ ਰਹੀ, ਉੱਕਣ ਸਾਡੀਆਂ ਵਿਕਣੀ ਜੀ। ਇਹ ਕਰਕੇ ਜੀ ਅਸੀਂ ਉਹਦਾ ਵਿਰੋਧ ਕਰਿਆ ਜੀ, ਅਸੀਂ ਆਹ ਕਾਨੂੰਨ ਲਾਗੂ ਨਹੀਂ ਹੋਣ ਦੇਣਾ ਜੀ।
ਪਿੰਡਾਂ ਪਿੰਡਾਂ ਦੇ ਜਾ
ਲੋਹੜੀ ਦੇ ਤਿਉਹਾਰ ਤੇ ਕਿਸਾਨਾਂ ਵੱਲੋਂ ਅੱਜ ਪੂਰੇ ਪੰਜਾਬ ਭਰ ਦੇ ਵਿੱਚ ਖੇਤੀ ਨਵੇਂ ਕਾਨੂੰਨਾਂ ਦੀਆਂ ਕਾਪੀਆਂ ਸਾੜੀਆਂ ਗਈਆਂ ਨੇ। ਕਿਸਾਨਾਂ ਵੱਲੋਂ ਕਿਹਾ ਗਿਆ ਕਿ ਜੋ ਕੇਂਦਰ ਸਰਕਾਰ ਨੇ ਨਵੀਂ ਇੱਕ ਖੇਤੀ ਕਾਨੂੰਨ ਨੀਤੀ ਭੇਜੀ ਹੈ ਪੰਜਾਬ ਸਰਕਾਰ ਨੂੰ, ਉਹ ਕਦੇ ਵੀ ਪੰਜਾਬ ਲਾਗੂ ਨਹੀਂ ਹੋਣ ਦੇਵੇਗਾ। ਇਸ ਨੂੰ ਲੈ ਕੇ ਕਿਸਾਨਾਂ ਵੱਲੋਂ ਕਿਹਾ ਗਿਆ ਕਿ ਅੱਜ ਲੋਹੜੀ ਦੇ ਤਿਉਹਾਰ ਤੇ ਖੇਤੀ ਕਾਨੂੰਨ ਦੀਆਂ ਕਾਪੀਆਂ ਸਾੜ ਕੇ ਕੇਂਦਰ ਸਰਕਾਰ ਨੂੰ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਪੰਜਾਬ ਦੇ ਵਿੱਚ ਇਹ ਅਸੀਂ ਲਾਗੂ ਨਹੀਂ ਹੋਣ ਦੇਵਾਂਗੇ। ਤੁਸੀਂ ਦੇਖੋ ਕਿ ਕਿਸਾਨ ਯੂਨੀਅਨ ਕਾਦੀਆਂ ਵੱਲੋਂ ਅੱਜ ਬਲਾਕ ਮਾਜਰੀ ਨਿਊ ਚੰਡੀਗੜ੍ਹ ਏਰੀਆ ਦੇ ਵਿੱਚ ਖੇਤੀ ਕਾਨੂੰਨ ਦੀਆਂ ਕਾਪੀਆਂ ਸਾੜੀ ਗਈਆਂ। ਰੋਡ ਵਿਚਕਾਰ ਤੁਸੀਂ ਦੇਖੋ ਕਿਵੇਂ ਕਾਪੀਆਂ ਸਾੜੀਆਂ ਜਾ ਰਹੀਆਂ ਨੇ। ਉਹਨਾਂ ਵੱਲੋਂ ਦੱਸਿਆ ਗਿਆ ਕਿ ਕਿਸੇ ਵੀ ਕਿਸਾਨ ਨੂੰ ਇਹ ਖੇਤੀ ਨਵੀਂ ਨੀਤੀ ਜਿਹੜੀ ਕੇਂਦਰ ਸਰਕਾਰ ਨੇ ਪ੍ਰਸਤਾਵ ਭੇਜਿਆ, ਉਹ ਕਿਸੇ ਨੂੰ ਮਨਜ਼ੂਰ ਨਹੀਂ, ਤੇ ਇਸ ਨੂੰ ਲੈ ਕੇ ਜੰਮ ਕੇ ਕੇਂਦਰ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਵੀ ਕੀਤੀ ਹੈ। ਮੌਕੇ ਤੇ ਕਿਸਾਨ ਆਗੂਆਂ ਨੇ ਕੀ ਕਿਹਾ, ਪਹਿਲਾਂ ਤੁਸੀਂ ਉਹ ਵੀ ਸੁਣੋ।
ਨਾਮ ਹੈ ਜੀ ਆਪਣਾ?
ਜਰਨੈਲ ਸਿੰਘ, ਪਿੰਡ ਗੋਸਲਾ ਜੀ, ਕਾਦੀਆਂ ਆਪਣੇ ਕਿਸਾਨ ਯੂਨੀਅਨ ਪ੍ਰਧਾਨ ਮੋਹਾਲੀ।
ਅੱਛਾ, ਅੱਜ ਜਿਹੜਾ ਤੁਸੀਂ ਕਾਪੀਆਂ ਸਾੜੀਆਂ, ਇਹ ਕਿਹੜੀ ਕਾਪੀਆਂ ਸੀ, ਕਾਹਦੇ ਵਾਸਤੇ ਸਾੜੀਆਂ?
ਇਹ ਜਿਹੜੀਆਂ ਕਾਪੀਆਂ ਮੋਦੀ ਸਰਕਾਰ ਨਾਲ ਨਵੇਂ ਕਾਨੂੰਨ ਪਿੱਛੇ ਨੂੰ ਘੁਮਾ ਕੇ ਮੰਡੀਕਰਨ ਬੋਰਡ ਖਤਮ ਕਰਨ ਵਾਸਤੇ ਦੁਬਾਰਾ ਤੇ ਫੇਰ ਇਹ ਪੰਜਾਬ ਸਰਕਾਰ ਕੋਲ ਆਪਣਾ ਪੰਜਾਬ ਵਿੱਚ ਕਾਪੀਆਂ ਭੇਜੀਆਂ, ਅਸੀਂ ਇਹਨਾਂ ਦਾ ਵਿਰੋਧ ਕਰਿਆ ਅੱਜ ਸਾੜ ਕੇ। ਇਹ ਕਾਨੂੰਨ ਅਸੀਂ ਨਹੀਂ ਲਾਗੂ ਹੋਣ ਦੇਵਾਂਗੇ ਜੀ।
ਇਹ ਜਿਹੜੀ ਤੁਹਾਡੀ ਜਥੇਬੰਦੀ ਹੈ, ਹੁਣ ਬਲਾਕ ਪ੍ਰਧਾਨ ਜਾਂ ਹੋਰ ਕਿਹੜੇ ਕਿਹੜੇ ਤੁਹਾਡੇ ਏਰੀਆ ਦੇ ਵਿੱਚ ਜਿਹੜੇ ਇਸ ਸਮੇਂ ਪਹੁੰਚੇ ਨੇ?
ਇਹ ਸਾਡੇ ਕੁਰਾਲੀ, ਮੋਹਾਲੀ, ਆਪਣਾ ਮਾਜਰੀ, ਖਰੜ, ਤਿੰਨ ਬਲਾਕਾਂ ਵਿੱਚ ਦੇ ਅਸੀਂ ਇਕੱਠੇ ਹੋਏ ਜੀ।
ਪਰ ਜਿਹੜੀ ਅਹ, ਖਰੜਾ ਭੇਜਿਆ ਸੀ ਕੇਂਦਰ ਸਰਕਾਰ ਨੇ, ਦੱਸਿਆ ਜੀ ਕਿ ਉਹ ਤਾਂ ਪੰਜਾਬ ਸਰਕਾਰ ਨੇ ਰੱਦ ਕਰ ਦਿੱਤਾ ਜੀ, ਉਹ ਤਾਂ ਵਾਪਸ ਭੇਜਤਾ ਉਹਨਾਂ ਨੂੰ।
ਕੋਈ ਵਾਪਸ ਨਹੀਂ ਭੇਜਿਆ ਜੀ, ਸਾਰੀਆਂ ਰਲੀਆਂ ਮਿਲੀਆਂ ਸਰਕਾਰਾਂ ਅੰਨੀ ਖਾਂਦੀ ਆ, ਚੋਰ ਚੱਟਦੇ ਆ, ਉਹ ਕੰਮ ਹੋਇਆ ਜੀ।
ਤਾਂ ਹੁਣ ਇੱਕ ਪਾਸੇ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਤੇ ਬੈਠੇ ਨੇ, ਦੂਜੇ ਪਾਸੇ ਤੁਹਾਡੀ ਜਥੇਬੰਦੀਆਂ ਦੀ ਵੀ ਮੀਟਿੰਗ ਹੋਣ ਜਾ ਰਹੀ ਹੈ ਅੱਜ, ਤਾਂ ਲੱਗਦਾ ਕਿ ਕਿਤੇ ਇਕੱਠੀਆਂ ਹੋ ਕੇ ਇਹ ਸੰਘਰਸ਼ ਜਿੱਤਿਆ ਜਾਵੇਗਾ ਤੁਹਾਡਾ?
ਦੇਖੋ ਬਜ਼ੁਰਗ ਆ, ਬਜ਼ੁਰਗ ਅਸੀਂ ਸਾਰਿਆਂ ਨੂੰ ਦਰਦ ਆਉਂਦਾ। ਕਿਸੇ ਦਾ ਬਜ਼ੁਰਗ ਦੋ ਦਿਨ ਨਾ ਖਾਣਾ ਪਾਣੀ ਖਾਵੇ, ਉਹ ਪੰਜਾਹ ਸਾਲ ਪੰਜਾਹ ਦਿਨ ਦੇ ਲਗਭਗ ਹੋ ਗਿਆ, ਸੱਤਰ ਸਾਲ ਦਾ ਬਜ਼ੁਰਗ ਆ, ਸਾਨੂੰ ਬੜਾ ਅਫਸੋਸ ਹੈ। ਅਸੀਂ ਤਾਂ ਡੱਲੇਵਾਲ ਸਾਹਿਬ ਨੂੰ ਇਹੀ ਕਹੂੰਗੇ ਵੀ ਸਾਰੇ ਰਲ ਮਿਲ ਕੇ ਆਪਾਂ ਇੱਕ ਮੁੱਠ ਹੋ ਕੇ ਚੱਲੀਏ, ਕਿਉਂ ਸਰਕਾਰ ਨੂੰ ਤਾਂ ਹੀ ਝੁਕਾਇਆ ਜਾ ਸਕਦਾ। ਕਿਸੇ ਨੇ ਭੁੱਖ ਹੜਤਾਲ ਉੱਧਰ ਰੱਖ ਲਈ, ਕਿਸੇ ਨੇ ਉੱਧਰ ਰੱਖ ਲਈ, ਇਹ ਕੰਮ ਨਹੀਂ। ਇਕੱਠੇ ਹੋ, ਇਕੱਠੇ ਹੋ ਕੇ ਹੰਬਲਾ ਮਾਰੀਏ ਆਪਾਂ ਸਾਰੇ ਰਲ ਕੇ।
ਪਰ ਕਈ ਬੀਜੇਪੀ ਵਾਲਿਆਂ ਵੱਲੋਂ ਕਿਹਾ ਜਾਂਦਾ ਹੈ ਕਿ ਜਿੰਨਾ ਮੋਦੀ ਸਰਕਾਰ ਨੇ ਕਿਸਾਨਾਂ ਦੇ ਅਕਾਊਂਟਾਂ ਦੇ ਵਿੱਚ ਪੈਸੇ ਪਾਏ ਨੇ ਜਾਂ ਸਹਾਇਤਾ ਦਿੱਤੀ ਹੈ, ਇੰਨੇ ਕਿਸੇ ਵੀ ਪ੍ਰਧਾਨ ਮੰਤਰੀ ਨੇ ਤੱਕ ਨਹੀਂ ਦਿੱਤੀ।
ਇਹ ਠੀਕ ਹੈ ਜੀ, ਅਕਾਊਂਟਾਂ 'ਚ ਪੈਸੇ ਹੀ ਆਏ ਆ, ਦੂਏ ਪਾਸੇ ਨੂੰ ਦਾਤੀ ਦੂਏ ਪਾਸੇ ਨੂੰ ਫੇਰਨ ਲੱਗੇ ਹੋਏ ਆ ਜੀ।
ਹੂੰ
ਇੱਕ ਪਾਸੇ ਅਕਾਊਂਟਾਂ 'ਚ ਪੈਸੇ ਪਾਉਂਦੇ, ਦੂਏ ਪਾਸੇ ਨੂੰ ਪ੍ਰਾਈਵੇਟ ਕਰਨ ਲੱਗੇ। ਜੇ ਪ੍ਰਾਈਵੇਟ ਹੋ ਗਏ, ਫਿਰ ਸਾਨੂੰ ਕਿਹਨਾਂ ਪੁੱਛਣਾ?
ਹੂੰ
ਹਜ਼ਾਰ ਹਜ਼ਾਰ ਰੁਪਏ ਕੁਆਂਟਲ ਆਪਣਾ ਹੋ ਜਾਣੀ ਕਣਕ ਹੋ ਜਾਣੀ, ਹਜ਼ਾਰ ਰੁਪਏ ਕੁਆਂਟਲ ਆਪਣਾ ਜੀਰੀ ਹੋ ਜਾਣੀ, ਇਹ ਬੁਰਾ ਹਾਲ ਹੋ ਜਾਣਾ। ਅੱਜ ਤੁਸੀਂ ਇਸ ਟਾਈਮ ਸੋਚੋ, ਇਹ ਪਿਛਲੇ ਕਰੋਨਾ ਕਰਕੇ, ਕੁਛ ਆਫਤ ਆਈ ਕਰਕੇ, ਕਣਕ ਸਪਲਾਈ ਪੂਰੀ ਨਾ ਹੋਣ ਕਰਕੇ ਪੰਜਾਬ ਵਿੱਚ ਪਿਛਲੀ ਵਾਰੀ ਮਰ ਲਈ ਸੀ।
ਹੂੰ
ਹੁਣ ਪੈਂਤੀ ਸੌ ਚਾਰ ਹਜ਼ਾਰ ਰੁਪਏ ਪਰ ਕੁਆਂਟਲ ਕਣਕ ਦਾ ਰੇਟ ਹੋਇਆ ਹੋਇਆ। ਅੱਜ ਕੱਲ੍ਹ ਪੰਜਾਹ ਰੁਪਏ ਕਿਲੋ ਆਟਾ ਹੋਇਆ। ਜੇ ਇਹੀ ਪ੍ਰਾਈਵੇਟ ਕੋਲ ਚਲੇ ਗਿਆ ਤਾਂ ਦੋ ਸੌ ਢਾਈ ਸੌ ਰੁਪਏ ਕਿਲੋ ਆਟਾ ਗਰੀਬ ਆਦਮੀ ਮਿਲੂਗਾ, ਉਹ ਕਿੱਥੇ ਤੇ ਲੈ ਕੇ ਖਾਊਗੇ?
ਇਹ ਦੱਸਿਆ ਜਾ ਰਿਹਾ ਕਿ ਕਈ ਬੀਜੇਪੀ ਆਗੂਆਂ ਵੱਲੋਂ ਇਹ ਵੀ ਕਿਹਾ ਕਿ ਐਮਐਸਪੀ ਗਰੰਟੀ ਜਿਹੜੀ ਕ- ਕਿਸਾਨ ਮੰਗ ਰਹੇ ਨੇ ਕਿ ਉਹ ਅਗਰ ਕਾਨੂੰਨ ਅ, ਬਣਦਾ ਹੈ ਤਾਂ ਕਿਤੇ ਨਾ ਕਿਤੇ ਬਹੁਤ ਵੱਡਾ ਨੁਕਸਾਨ ਪੰਜਾਬ ਦਾ ਹੋਏਗਾ।
ਦੇਖੋ ਜੀ, ਇਹ ਤਾਂ ਕਾਨੂੰਨ ਮੰਗਦੇ ਇਹਦੇ ਕਰਕੇ ਸਾਰੇ ਬੜੇ ਬੜੇ ਸਿਆਣੇ ਬੰਦੇ ਆ, ਰਾਜੇਵਾਲ ਵਰਗੇ, ਡੱਲੇਵਾਲ ਵਰਗੇ, ਜੇ ਉਹਨਾਂ ਨੂੰ ਕੁਝ ਸਮਝੇ ਤਾਂ ਹੀ ਉਹ ਮੰਗ ਰਹੇ ਆ ਜੀ।
ਹੂੰ
ਠੀਕ ਹੈ, ਅਸੀਂ ਤਾਂ ਉਹਨਾਂ ਤੋਂ ਬਹੁਤ ਛੋਟੇ ਆ। ਜੇ ਉਹਨਾਂ ਨੇ ਇਹਨਾਂ ਨੇ ਕਾਨੂੰਨ ਪੜ੍ਹੇ ਆ, ਪੜ੍ਹ ਕੇ ਸਵਾਮੀਨਾਥਨ ਦੀ ਰਿਪੋਰਟ ਤਾਂ ਹੀ ਮੰਗ ਰਹੇ ਆ ਵੀ ਸਾਨੂੰ ਗਾਰੰਟੀ ਕਾਨੂੰਨ ਬਣਾ ਕੇ ਦਿੱਤਾ ਜਾਵੇ, ਵੀ ਕਿਸੇ ਦੀ ਲੁੱਟ ਖਸੁੱਟ ਨਾ ਹੋਈ ਜਾਵੇ।
ਹੂੰ ਕੀ ਨਾਮ ਹੈ ਜੀ ਆਪਣਾ?
ਸੱਜਣ ਸਿੰਘ ਜੀ।
ਅੱਜ ਜਿਹੜੀਆਂ ਕਾਪੀਆਂ ਸਾੜੀਆਂ ਗਈਆਂ, ਕਿਸ ਚੀਜ਼ ਦੇ ਵਿਰੋਧ ਦੇ ਵਿੱਚ ਤੇ ਕਿਉਂ ਲੱਗਿਆ ਤੁਹਾਨੂੰ ਕਿ ਸਾੜਨੀ ਚਾਹੀਦੀ ਹੈ?
ਇਹਨਾਂ ਦੀ ਸੈਂਟਰ ਸਰਕਾਰ ਨੇ ਜਿਹੜੇ ਮਾੜੇ ਕਾਨੂੰਨ ਭੇਜੇ ਹੁਣ ਲਿਖ ਕੇ ਜੀ ਸਾਡੀ ਸਰਕਾਰ ਨੂੰ, ਇਹ ਅਸੀਂ ਨ- ਹੋਣ ਨਹੀਂ ਦੇਣੇ, ਇਹਦੇ ਵਿਰੋਧ ਵਿੱਚ ਛਾੜੇ ਜੀ।
ਹੂੰ ਹੂੰ
ਹਾਂਜੀ।
ਹੁਣ ਜਿਹੜਾ ਸੰਘਰਸ਼ ਰੱਖਿਆ ਹੋਇਆ ਡੱਲੇਵਾਲ ਸਾਹਿਬ ਨੇ ਵੀ, ਤਾਂ ਹੁਣ ਜਥੇਬੰਦੀਆਂ ਇਕੱਠਾ ਹੋ ਕੇ ਸੰਘਰਸ਼ ਲੜਨਗੀਆਂ?
ਹਾਂਜੀ ਹਾਂਜੀ, ਜ਼ਰੂਰ ਲੜਨਗੇ ਜੀ।
ਕੀ ਨੁਕਸਾਨ ਹੋ ਸਕਦਾ ਹੈ ਕਾਨੂੰਨ ਆਉਣ ਨਾਲ ਤੁਹਾਡਾ, ਜਿਹੜਾ ਤੁਸੀਂ ਸਾੜੀਆਂ ਅੱਜ ਕਾਪੀਆਂ?
ਸਾਡੀ ਫਸਲਾਂ ਦਾ ਰੇਟ ਜਮਾਂ ਹੀ ਡਾਊਨ ਲਾ ਦੇਣਾ, ਉਹਨਾਂ ਆਪਣੀ ਮਨ ਮਰਜ਼ੀ ਕੇ ਰੇਟ ਕਰਨੇ ਜੀ।
ਹੂੰ ਹੂੰ
ਜਦ ਪ੍ਰਾਈਵੇਟ ਮੰਡੀ ਹੋ ਗਈ ਜੀ, ਜਿਹੜੀ ਸਾਡੀ ਹੁਣ ਤੇਈ ਚੌਵੀ ਸੌ ਨੂੰ ਵਿਕਦੀ, ਫਿਰ ਹਜ਼ਾਰ ਪੰਦਰਾਂ ਸੌ ਨੂੰ ਵਿਕੂਗੀ ਜੀ।
ਹੂੰ
ਜਿੱਕਣ ਬਾਹਰ ਯੂਪੀ ਬਿਹਾਰ ਮੈਂ ਵਿਕ ਰਹੀ, ਉੱਕਣ ਸਾਡੀਆਂ ਵਿਕਣੀਆਂ ਜੀ।
ਹੂੰ
ਇਹ ਕਰਕੇ ਜੀ ਅਸੀਂ ਉਹਦਾ ਵਿਰੋਧ ਕਰਿਆ ਜੀ, ਅਸੀਂ ਆਹ ਕਾਨੂੰਨ ਲਾਗੂ ਨਹੀਂ ਹੋਣ ਦੇਣਾ ਜੀ।
ਪਿੰਡਾਂ ਪਿੰਡਾਂ ਦੇ ਜਾਗਰੂਕ ਵੀ ਕਰ ਰਹੇ ਹੋ ਕਿਸਾਨਾਂ ਨੂੰ ਤੁਸੀਂ ਜਾ ਕੇ?
ਹਾਂਜੀ ਹਾਂਜੀ, ਹਰੇਕ ਪਿੰਡ ਵਿੱਚ ਸਮਝਾ ਰਹੇ ਇਸ ਕਿਸਾਨਾਂ ਨੂੰ ਜੀ।
ਹੂੰ
ਹਾਂ, ਬੀਜੇਪੀ ਸਰਕਾਰ ਤਾਂ ਸਾਡੇ ਖਾਤਰ ਜੀ ਬਹੁਤ ਜਿੱਕਣ ਲੱਕੜੀ ਨੂੰ ਘੁਣਾ ਲੱਗਿਆ, ਬਹੁਤ ਲੱਗੀ ਵਿਕਣ ਸਾਨੂੰ ਜੀ। ਹਾਂਜੀ।
ਕੀ ਨਾਮ ਹੈ ਜੀ ਆਪਣਾ?
ਸਤਵਿੰਦਰ ਸਿੰਘ ਜੀ।
ਇੰਦਰ ਸਿੰਘ ਜੀ, ਜਿਹੜੇ ਇਹ ਕਾਪੀਆਂ ਸਾੜੀਆਂ ਤੁਸੀਂ ਖੇਤੀ ਕਾਨੂੰਨਾਂ ਦੀਆਂ, ਇਹ ਕੀ ਕਾਰਨ ਬਣ ਗਿਆ ਸਾੜਨ ਦਾ?
ਹਾਂਜੀ।
ਕਿਉਂਕਿ ਮੋਦੀ ਸਰਕਾਰ ਕਹਿ ਰਹੀ ਹੈ ਕਿ ਇਹ ਕਾਨੂੰਨ ਤਾਂ ਬਹੁਤ ਵਧੀਆ ਕਿਸਾਨਾਂ ਵਾਸਤੇ।
ਸਾਡੇ ਵਾਸਤੇ ਕੋਈ ਕਾਨੂੰਨ ਨਹੀਂ ਜੀ ਇਹ, ਕਿਉਂਕਿ ਜਿਹੜੀ ਇਹ ਸਰਕਾਰ ਨੇ ਮੁੱਦੇ ਲਿਆਂਦੇ ਆ ਜੀ, ਇਹ ਜਿਹੜੀ ਕਣਕ ਹੈਗੀ ਅੱਠ ਸੌ ਤੋਂ ਲੈ ਕੇ ਗਿਆਰਾਂ ਸੌ ਤੱਕ ਵਿਕੂਗੀ ਜੀ।
ਹੂੰ
ਸਾਨੂੰ ਐਮਐਸਪੀ ਨਹੀਂ ਮਿਲਣੀ, ਕਿਉਂਕਿ ਸਾਨੂੰ ਮਿਲਣੀ ਚਾਹੀਦੀ ਹੈ।
ਹੂੰ
ਹੁਣ ਸਾਡਾ ਤੇਈ ਸੌ ਚੌਵੀ ਸੌ ਦਾ ਕਣਕ ਦਾ ਰੇਟ ਹੈ, ਇਹ ਤਾਂ ਲਿਆਉਣੇ ਹੈ।
ਹੂੰ
ਸਾਨੂੰ ਜਿਹੜੀ ਯੂਪੀ ਬਿਹਾਰ ਦੇ ਵਿੱਚ ਪਹਿਲਾਂ ਰੇਟ ਚੱਲਦੇ ਤੇ ਉਸ ਰੇਟਾਂ ਪਰ ਸਾਨੂੰ ਸਾਡਾ ਕਣਕ ਖਰੀਦਣੀ ਚਾਹੁੰਦੇ, ਕਿਉਂਕਿ ਹਰ ਬੰਦਾ ਕੋਈ ਵੀ ਹੈ, ਗਰੀਬ ਹੈ, ਅਮੀਰ ਹੈ, ਉਹਨੂੰ ਹਰ ਇੱਕ ਮਹਿੰਗੀ ਤੇ ਮਹਿੰਗੀ ਕਣਕ ਖਰੀਦਣੀ ਪਊਗੀ।
ਹੂੰ ਹੂੰ
ਹੁਣ ਪੈਂਤੀ ਸੌ ਰੁਪਏ ਕਣਕ ਦਾ ਰੇਟ ਚੱਲ ਰਿਹਾ।
ਹੂੰ।
ਜੇ ਅੱਗੇ ਬੰਦਾ ਲਊਗਾ, ਆਟਾ ਲਊਗਾ, ਉਹਨੂੰ ਘੱਟੋ ਘੱਟ ਚਾਲੀ ਪੰਤਾਲੀ ਰੁਪਏ ਆਟਾ ਪਊਗਾ। ਇਸ ਕਰਕੇ ਇਹ ਕਾਨੂੰਨ ਰੱਦ ਹੋਣੇ ਚਾਹੀਦੇ, ਸਾਨੂੰ ਇਹਨਾਂ ਦੀ ਲੋੜ ਨਹੀਂ ਹੈ, ਐਮਐਸਪੀ ਸਾਨੂੰ ਮਿਲਣੀ ਚਾਹੀਦੀ ਹੈ।